Radhe Radhe ਜੀ, ਕਿੱਦਾਂ ਸਾਰੇ ਠੀਕ ਠਾਕ? ਤੇ ਇਹ ਹੈਗਾ ਜੀ ਕ੍ਰਿਸ਼ਨ ਭਗਵਾਨ ਜੀ ਦੇ ਪਿੰਡ ਨੰਦ ਗਾਂਵ ਦੇ ਵਿੱਚ ਪਹਿਲਾਂ ਕੜੀ ਪ੍ਰਸ਼ਾਦ ਜੀ ਦਾ ਲੰਗਰ ਲੱਗਿਆ ਤੇ ਮਹਾਂਪੁਰਸ਼ bapu Jaskaran Shah ji ਦੇ ਰਹਿਨਮਾਈ ਹੇਠ ਤੇ ਨਾਲ ਸਾਡੇ ਮਾਤਾ ਜੀ ਖੜ੍ਹ ਕੇ ਲੰਗਰ ਵਰਤਾ ਰਹੇ ਆ ਤੇ ਸਾਰੀ ਸੰਗਤ ਲੰਗਰ ਵਰਤਾ ਰਹੀ ਹੈ, ਜਿੰਨੇ ਵੀ ਸੇਵਾਦਾਰ ਇੱਥੋਂ ਪਹੁੰਚੇ ਹਨ ਤੇ ਸ਼ਰਧਾ ਭਾਵਨਾ ਲੰਗਰ ਛਕ ਵੀ ਰਹੇ ਆ ਲੋਕ।
ਬਾਪੂ ਜੀ ਦੇ ਰਹਿਨਮਾਈ ਹੇਠ ਲੰਗਰ ਚੱਲ ਰਿਹਾ ਜੀ,
ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ, ਹੁਣ ਆਪਾਂ ਚੱਲਾਂਗੇ ਮੱਥਾ ਟੇਕਣ ਤੇ ਹੋ ਗਏ ਸ਼ੁਰੂ ਜੀ ਹੈ।
ਤੁਹਾਨੂੰ ਦਿਖਾਉਂਦੇ ਆ ਜੀ।
ਇਹ ਸੰਗਤਾਂ ਚੱਲ ਪਈਆਂ, ਮੜਾਸੇ ਮਾਰ ਲਏ ਤੇ ਯਾਨੀ ਕਿ ਗਾਹਾਂ ਅੱਗੇ ਰੰਗ ਹੀ ਰੰਗ ਹੈ, ਤਾਂ ਕਰਕੇ ਸੇਫਟੀ ਜ਼ਰੂਰੀ ਹੈ। ਇੱਧਰਲੇ ਪਾਸੇ ਸਾਡਾ ਰਾਜੂ ਹੈ ਜਿਹੜਾ ਦੱਸ ਰਿਹਾ, ਕਹਿੰਦਾ ਬਈ ਰੰਗ ਪਾਉਣਗੇ ਸਾਰੇ ਜਾਣੇ, ਆਪਦਾ ਧਿਆਨ ਰੱਖਿਓ, ਬਾਅਦ 'ਚ ਨਾ ਕਹੋ ਸਾਡੇ 'ਤੇ ਰੰਗ ਪਾਤਾ। ਜੇ ਕਿਸੇ ਨੇ ਗੁੱਸਾ ਗਿਲਾ ਕਰਨਾ ਤਾਂ ਇੱਥੇ ਹੀ ਰੁਕ ਜਾਓ, ਰੰਗ ਤਾਂ ਬਈ ਪਾਉਣਗੇ ਅਗਲੇ, ਜੋ ਮਰਜ਼ੀ ਹੋ ਜੇ ਰੰਗ ਤਾਂ ਪਾਊ। ਉੱਧਰਲੇ ਪਾਸੇ ਸਾਡਾ ਸੰਧੂ ਖੜ੍ਹਾ, ਉਹ ਪਿੱਛੇ ਮਾਨ ਖੜ੍ਹਾ, ਇੱਧਰ ਲੱਖਾ ਗੋਰਾ ਚੱਲ ਪਈਆਂ ਸੰਗਤਾਂ ਪਾ ਤੇ ਚੱਲ ਚੱਲ ਪਏ ਮਹਾਂਪੁਰਸ਼। ਸੌਰੀ, ਮੈਨੂੰ ਵੀਡੀਓ ਥੋੜ੍ਹੀ ਤੇਜ਼ ਕਰਨੀ ਪਈ। ਤੇ ਮਤਲਬ ਲੱਖਾ ਸਾਡੇ ਬਾਪੂ ਜੀ ਜਾ ਰਹੇ ਆ ਤੇ ਸਾਡੀ ਮਾਣੋ ਢਿੱਲੋਂ ਦੇ ਗਧਾੜਿਆਂ 'ਤੇ ਚੜ੍ਹੀ ਹੋਈ ਹੈ। ਤੁਸੀਂ ਦੇਖ ਰਹੇ ਹੋ ਪਿੱਛੇ ਸਾਰੀਆਂ ਸੰਗਤਾਂ ਆ ਰਹੀਆਂ, ਮਾਤਾ ਜੀ ਆ ਰਹੇ ਆ, ਨਾਲ ਸਾਡੀ ਭੈਣ, ਸਾਰਾ ਪਰਿਵਾਰ ਆ ਰਿਹਾ। ਹੁਣ ਆਪਾਂ ਚੜ੍ਹਨਾ ਸ਼ੁਰੂ ਕਰਤਾ ਜੀ ਉੱਪਰ ਦਰਬਾਰ ਵਾਲੀ ਸਾਈਡ, ਜਿੱਧਰਲੇ ਪਾਸੇ ਕ੍ਰਿਸ਼ਨ ਭਗਵਾਨ ਜੀ ਦਾ ਮੰਦਿਰ ਬਣਿਆ ਪਿਆ, ਤੇ ਉੱਧਰਲੇ ਪਾਸੇ ਨੂੰ ਹੁਣ ਆਪਾਂ ਚੱਲੇ ਹਾਂ। ਪਰ ਰਾਹ ਦੇ ਵਿੱਚ ਗਲੀਆਂ ਬੜੀਆਂ ਭੀੜੀਆਂ ਤੇ ਲੋਕ ਬੜੇ ਮਤਲਬ ਰੰਗ ਬੜੇ ਪਿਆਰ ਸਤਿਕਾਰ ਦੇ ਨਾਲ ਪਾਉਂਦੇ ਆ। ਪਰ ਆਹ ਦੇਖੋ ਤੁਸੀਂ ਕਿੱਦਾਂ ਉੱਥੋਂ ਤੁਰੇ ਸੀ ਤੇ ਹੁਣ ਦੇਖੋ ਰੰਗ ਨਾਲ ਕਿੱਦਾਂ ਭਰਤੇ ਸਾਰੇ, ਹੈ ਨਾ। ਉਹਦੇ ਸਾਡਾ ਇੰਦੂ ਹੈ ਤੇ ਇੰਦੂ ਕਾ ਜੋਤ ਕਹਿੰਦਾ ਵੀ ਚਾਚਾ ਮੇਰੀ ਵੀ ਵੀਡੀਓ ਬਣਾ, ਤੇ ਆਪਾਂ ਉਹਦੀ ਵੀਡੀਓ ਵੀ ਬਣਾ ਲਈ, ਹੈ ਨਾ। ਇੱਧਰਲੇ ਪਾਸੇ ਬਣਾਤੀਆਂ ਭੂਤਾਂ ਤੇ ਆਪਾਂ ਪਹੁੰਚ ਗਏ ਕ੍ਰਿਸ਼ਨ ਭਗਵਾਨ ਜੀ ਦੇ ਮੰਦਿਰ ਦੇ ਵਿੱਚ। ਮਹਾਂਪੁਰਸ਼ ਖੜ੍ਹੇ ਆ, ਮਹਾਂਪੁਰਸ਼ ਵੀ ਦੇਖ ਰਹੇ ਹੋ ਤੁਸੀਂ। ਤੇ ਇੱਧਰਲੇ ਪਾਸੇ ਸੰਗਤ ਆਪਣੀ ਪੂਰੀ ਉਤਾਵਲੀ ਆ ਨੱਚਣ ਵਾਸਤੇ, ਕਹਿੰਦੇ ਨੱਚਣਾ ਕੁੱਦਣਾ ਇੱਥੇ ਰਾਧਾ ਦੇ ਦਰਬਾਰ 'ਤੇ, ਕ੍ਰਿਸ਼ਨ ਭਗਵਾਨ ਦੇ ਦਰਬਾਰ 'ਤੇ। ਉੱਪਰਲੇ ਪਾਸੇ ਦੇਖੋ ਵੱਡੇ ਵੱਡੇ ਡਰੰਮ ਰੱਖੇ ਹੋਏ ਆ ਭਰ ਕੇ ਉਹਨਾਂ ਨੇ ਪਾਣੀ ਦੇ ਨਾਲ, ਉੱਤੋਂ ਪਿਚਕਾਰੀਆਂ ਮਾਰਦੇ ਆ, ਥੈਲੇ ਭਰ ਭਰ ਉੱਪਰੋਂ ਰੰਗ ਦੇ ਸਿੱਟਦੇ ਆ ਜੀ। ਤੇ ਜਿਹੜੇ ਪਾਸੇ ਇੱਧਰਲੇ ਪਾਸੇ ਮੰਦਿਰ ਆ ਜੀ, ਹੈ ਨਾ, ਨਾਲਲੇ ਪਾਸੇ ਜਿੱਥੇ ਅਸੀਂ ਖੜ੍ਹੇ ਆ ਇਹੀ ਮੰਦਿਰ ਹੈਗਾ। ਬਟ ਮੂਹਰੋਂ ਵੀਡੀਓ ਬਣਾਉਣਾ ਥੋੜ੍ਹਾ ਔਖਾ ਹੋ ਜਾਂਦਾ ਕਿਉਂਕਿ ਇਕੱਠ ਬਹੁਤ ਜ਼ਿਆਦਾ, ਰਸ਼ ਬਹੁਤ ਜ਼ਿਆਦਾ। ਰੰਗ ਤੁਸੀਂ ਦੇਖੋ ਉੱਧਰ ਮਿੱਟੀ ਦੇ ਨਾਲ ਉੱਡਦਾ, ਹੈ ਨਾ, ਜਿੱਦਾਂ ਬਰੌਲੇ ਆਏ ਹੁੰਦੇ ਆ। ਹਨੇਰੀਆਂ ਠਾਰਕੀਆਂ ਵੇਖ ਪਰ ਸੰਗਤ ਨੱਚਦੀ ਹੈ। ਚੱਲ ਵੀ ਮਾਣੋ ਆਪਾਂ ਵੀ ਨੱਚੀਏ, ਚੱਲ ਨੀ ਭੈਣੇ ਚੱਲ ਨੱਚਦੇ ਆਪਾਂ ਹੈਂ। ਮੈਂ ਤੇ ਮਾਣੋ ਨੇ ਕੱਢਿਆ ਥੋੜ੍ਹਾ ਜਿਹਾ ਗੇੜਾ ਤੇ ਨਾਲ ਸਾਡੇ ਸੀਗੀ ਐਸ਼, ਅਸੀਂ ਤਿੰਨਾਂ ਜਣਿਆਂ ਨੇ ਗੇੜਾ ਕੱਢ ਕੇ ਅਸੀਂ ਹੋ ਗਏ ਸਾਈਡ 'ਤੇ। ਅਤੇ ਉਸ ਤੋਂ ਬਾਅਦ ਸਾਡੇ ਢਿੱਲੋਂ ਵਰਗੇ, ਰਾਜੂ ਵਰਗੇ ਇਹਨਾਂ ਨੇ ਸ਼ੁਰੂ ਕਰਤਾ। ਇਹ ਉੱਧਰੋਂ ਜੋਤ ਨੇ ਚੱਕਦੀਆਂ ਚੀਕਾਂ ਹੈ ਤੇ ਮਾਤਾ ਵਰਗਿਆਂ ਨੇ ਵੀ ਪਾਤੀ ਫੇਰੀ ਥੋੜ੍ਹੀ ਜਿਹੀ ਹੈ। ਤੇ ਬਾਪੂ ਕਹਿੰਦਾ ਚੱਲ ਵੀ ਜਸ਼ਨ ਤੂੰ ਵੀ ਚੱਲ, ਜਸ਼ਨ ਨੇ ਵੀ ਕੱਢਤੀ ਫਿਰ। ਜਸ਼ਨ ਮੀਤ ਦੀ ਬਣਾਤੀ ਕੀਤ, ਉੱਥੇ ਪਾ ਪਾ ਕੇ ਰੰਗ ਜਸ਼ਨ ਦਾ ਕੱਢਤਾ ਜਲੂਸ ਧਰ ਕੇ। ਉਹਨਾਂ ਹੀ ਸੰਗਤ ਨੇ ਪਾਇਆ ਜਿੰਨੀ ਆਪਣੀ ਆਪਦੀ ਸੰਗਤ ਗਈ ਸੀ, ਸਾਰਿਆਂ ਨੇ ਬਹੁਤ ਲਿਪਿਆ ਜਸ਼ਨ ਨੂੰ। ਤੇ ਚਲੋ ਦਰਬਾਰ 'ਤੇ ਕੱਢੀਆਂ ਇੱਧਰਲੇ ਪਾਸੇ ਥੋੜ੍ਹੀਆਂ ਥੋੜ੍ਹੀਆਂ ਝਾਕੀਆਂ ਤੇ ਇੰਦੂ ਵੀ ਵੀਡੀਓ ਬਣਾ ਰਿਹਾ। ਇੱਧਰ ਸਾਡਾ ਬਰਾੜ ਖੜ੍ਹਾ ਹੈਗਾ।
ਤੇ ਰਾਜੂ ਨੱਚ ਰਿਹਾ ਉਧਰਲੇ ਪਾਸੇ, ਲੱਖੇ ਵਰਗੇ ਸਾਰੇ, ਬਰਾੜ ਵਰਗੇ, ਸਰਪੰਚ ਪਿੰਡ ਵਾਲਾ, ਪੂਰੇ ਜੋਰਾਂ ਸ਼ੋਰਾਂ ਤੇ ਹੋਲੀ ਖੇਡੀ। ਉਸ ਤੋਂ ਬਾਅਦ ਜਿੱਥੇ ਕ੍ਰਿਸ਼ਨ ਭਗਵਾਨ ਜੀ ਤੇ ਕ੍ਰਿਸ਼ਨ ਭਗਵਾਨ ਜੀ ਦੇ ਵੱਡੇ ਭਰਾ ਬਹਿੰਦੇ ਸੀਗੇ, ਉੱਥੇ ਅਸੀਂ ਪਹੁੰਚ ਗਏ ਜੀ, ਹਨਾ। ਤੇ ਇੱਧਰਲੇ ਪਾਸੇ ਸੰਗਤਾਂ ਬੈਠ ਗਈਆਂ। ਬਾਪੂ ਜੀ ਕਹਿੰਦਾ ਥੋੜ੍ਹਾ ਥੋੜ੍ਹਾ ਸਾਹ ਲੈ ਲਓ, ਨਾਲੇ ਇੱਥੇ ਭਾਈ ਹਾਜ਼ਰੀ ਲਵਾਓ ਬੈਠ ਕੇ, ਹਨਾ। ਸਾਹਮਣੇ ਮਹਾਂਪੁਰਸ਼ ਬੈਠੇ ਆ ਤੇ ਅੱਧੀਆਂ ਸੰਗਤਾਂ ਉਹ ਪਿੱਛੇ ਆ ਰਹੀਆਂ ਤੇ ਅੱਧੀਆਂ ਬੈਠ ਗਈਆਂ ਸੰਗਤਾਂ। ਉਸ ਤੋਂ ਬਾਅਦ ਮੈਨੂੰ ਬਾਪੂ ਕਹਿੰਦਾ ਪੁੱਤ ਤੂੰ ਵੀ ਆ ਜਾ ਇੱਧਰਲੇ ਪਾਸੇ, ਤੇ ਫਿਰ ਬਾਪੂ ਨੇ ਮੈਨੂੰ ਵੀ ਬਹਾਲਿਆ ਕੋਲੇ, ਤੇ ਬਾਪੂ ਕਹਿੰਦਾ ਪੁੱਤ ਇੱਧਰਲੇ ਪਾਸੇ ਬਹਿ ਜਾ। ਵੀਡੀਓ ਬਣਾਈ। ਉਸ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਉੱਥੋਂ ਲਿਆ ਜਿੱਥੇ ਮਤਲਬ ਕ੍ਰਿਸ਼ਨ ਭਗਵਾਨ ਜੀ ਬਹਿੰਦੇ ਸੀ। ਉਸ ਤੋਂ ਬਾਅਦ ਅਸੀਂ ਸ਼ੁਰੂ ਕਰਤਾ ਚੱਲਣਾ ਅੱਗੇ ਦਰਬਾਰ ਦੇ ਵੱਲ, ਜਿੱਥੇ ਕ੍ਰਿਸ਼ਨ ਭਗਵਾਨ ਜੀ ਬੈਠਦੇ ਸੀ ਤੇ ਗਾਵਾਂ ਚਾਰਦੇ ਸੀ। ਤੇ ਗਾਵਾਂ ਦੇ ਵੱਖਰੇ ਵੱਖਰੇ ਨਾਂ ਰੱਖੇ ਹੋਏ ਸੀ, ਜਿੱਦਾਂ ਗੌਰੀ, ਧੋਰੀ, ਗੁਲਾਬੀ, ਪੀਲੀ, ਲਾਲ, ਹਨਾ, ਇੱਦਾਂ ਸਾਰੇ ਨਾਮ ਰੱਖੇ ਹੋਏ ਸੀ। ਆਸੇ ਪਾਸੇ ਗਾਵਾਂ ਦੇ ਜਿਹੜੇ ਮਤਲਬ ਨਿੱਕੇ ਨਿੱਕੇ ਸਟੈਚੂ ਬਣੇ ਹੋਏ ਆ, ਬੁੱਤ ਬਣੇ ਹੋਏ ਆ, ਤੁਸੀਂ ਦੇਖਿਓ। ਇੱਥੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਿਆ ਜਾਂਦਾ। ਇੱਥੇ ਮੱਥਾ ਟੇਕਿਆ ਸੀ ਸਾਰਿਆਂ ਨੇ ਰਲ ਮਿਲ ਕੇ। ਮੱਥਾ ਟੇਕਣ ਤੋਂ ਬਾਅਦ ਫਿਰ ਇੱਧਰਲੇ ਪਾਸੇ ਸਾਡਾ ਮਾਨ ਵੀ ਆ ਗਿਆ, ਲਾਂਗਰੀ ਸਾਡਾ ਭਰਾ। ਉਹ ਕਹਿੰਦਾ ਬਈ ਮੈਂ ਘੱਟ ਆ ਕਿਸੇ ਨਾਲੋਂ, ਕਹਿੰਦਾ ਮੈਂ ਤਾਂ ਆਪ ਮੱਥਾ ਟੇਕੂੰਗਾ। ਉਹਨੇ ਹੀ ਮੱਥਾ ਟੇਕਿਆ। ਇੱਧਰਲੇ ਪਾਸੇ ਸਾਡਾ ਭਰਾ ਹਲਵਾਈ, ਉਹਨੇ ਪਹਿਲਾਂ ਮੱਥਾ ਟੇਕ ਕੇ ਤੁਰ ਪਿਆ। ਉਧਰ ਇੰਦੂ ਵਰਗੇ ਸਾਰੇ ਤੁਰ ਪਏ, ਉਹ ਸਿਕੰਦਰ ਫਿਰਦਾ ਭੱਬਲ ਭੂਸਾ ਜਿਹਾ ਬਣਿਆ। ਤੇ ਮੱਥਾ ਟੇਕਿਆ ਸਾਰਿਆਂ ਨੇ। ਬਾਪੂ ਕਹਿੰਦਾ ਲਿਟ ਕੇ ਮੱਥਾ ਟੇਕੋ ਭਾਈ ਹੈਂ। ਤੇ ਫਿਰ ਬਰਾੜ ਵਰਗਿਆਂ ਦਾ ਸ਼ਰਧਾ ਥੋੜ੍ਹੀ ਜ਼ਿਆਦਾ ਦਿਖਾਤੀ, ਬਰਾੜ ਵਰਗੇ ਤਾਂ ਉੱਠੇ ਹੀ ਨਹੀਂ ਬਹੁਤ ਟਾਈਮ ਹੈ। ਤੇ ਫਿਰ ਉੱਤੇ ਚੜ੍ਹ ਕੇ ਉਠਾਇਆ, ਕਹਿੰਦੇ ਉੱਠੋ ਨਹੀਂ ਤਾਂ ਉੱਤੇ ਚੜਾਂਗੇ ਅਸੀਂ, ਹਨਾ। ਤੇ ਤੁਸੀਂ ਦੇਖ ਰਹੇ ਹੋ ਇੱਧਰਲੇ ਪਾਸੇ ਗਾਵਾਂ ਦੀਆਂ ਤੁਹਾਨੂੰ ਮੈਂ ਤਸਵੀਰਾਂ ਦਿਖਾਉਂਦਾ ਜਿਹੜੀਆਂ ਧੋਰੀ,
ਲਾਲੀ ਧੋਰੀ, ਇਹ ਧੋਰੀ, ਇਹ ਲਾਲੀ,
ਇਹ ਇੱਥੇ ਗਾਵਾਂ ਸੀ ਜਿਨ੍ਹਾਂ ਨੂੰ ਕ੍ਰਿਸ਼ਨ ਭਗਵਾਨ ਜੀ ਨਾਮ ਲੈ ਕੇ ਬੁਲਾਉਂਦੇ ਸੀ।
ਗੌਰੀ, ਗੁਲਾਬੀ, ਸੌਰੀ ਸੌਰੀ, ਆ ਗੁਲਾਬੀ,
ਕ੍ਰਿਸ਼ਨ ਭਗਵਾਨ ਜੀ ਨੇ ਇਹਨਾਂ ਦੇ ਨਾਮ ਰੱਖੇ ਹੋਏ ਸੀ ਗਾਵਾਂ ਦੇ, ਵੀ ਕੀ ਕੀ ਗਾਂ ਦਾ ਨਾਮ, ਫਿਰ ਉਹ ਗਾਵਾਂ ਦੇ ਨਾਮ ਲੈ ਕੇ ਬੁਲਾਉਂਦੇ ਸੀ ਤੇ ਉਹ ਭੱਜੀਆਂ ਆਉਂਦੀਆਂ ਸੀ, ਹਨਾ।
ਘੁਮਾਣ, ਵਾਹ ਜੀ ਵਾਹ, ਗੌਰੀ।
ਤੇ ਇੱਥੇ ਕਥਾ ਵੀ ਸੁਣਾਈ। ਉਸ ਤੋਂ ਬਾਅਦ ਅਸੀਂ ਆ ਗਏ ਸ਼ੰਕਰ ਭਗਵਾਨ ਜੀ ਦਾ ਜਿਹੜਾ ਉੱਥੇ ਬਣਿਆ ਹੋਇਆ ਇੱਕ ਤਲਾਬ, ਉੱਥੇ ਮੰਦਿਰ ਬਣਿਆ ਹੋਇਆ ਜਿੱਥੇ ਸ਼ੰਕਰ ਭਗਵਾਨ ਜੀ ਕ੍ਰਿਸ਼ਨ ਭਗਵਾਨ ਜੀ ਦੇ ਦਰਸ਼ਨ ਕਰਨ ਗਏ ਸੀਗੇ ਛੋਟੇ ਹੁੰਦੇ ਦੇ, ਜਦੋਂ ਉਹ ਮਤਲਬ ਰੁੜਦੇ ਹੀ ਹੁੰਦਾ ਸੀ, ਉਹਨਾਂ ਟਾਈਮਾਂ ਦੀ ਗੱਲ ਹੈ।
ਹੋਰ ਬਹੁਤ ਸਾਰੇ ਬਣੀ ਜਾਂਦੇ ਸਾਰੇ
ਤੇ ਇੱਧਰਲੇ ਪਾਸੇ ਇੱਧਰਲੇ ਪਾਸੇ ਤੁਸੀਂ ਜਿਹੜਾ ਤਲਾਬ ਦੇਖ ਰਹੇ ਹੋ, ਇਹ ਤਲਾਬ ਕ੍ਰਿਸ਼ਨ ਭਗਵਾਨ ਜੀ ਜਦੋਂ ਰੋ ਰਹੇ ਸੀ ਤੇ ਚੁੱਪ ਨਹੀਂ ਕਰ ਰਹੇ ਸੀ, ਉਸ ਟਾਈਮ ਮਤਲਬ ਸ਼ਿਵ ਜੀ ਭਗਵਾਨ ਜੀ ਨੇ ਥੌਲਾ ਪਾਇਆ ਸੀ ਤੇ ਇੱਕ ਚੂਲੀ ਭਰ ਕੇ ਪਾਣੀ ਦਿੱਤੇ ਸੀ, ਤੇ ਉਹ ਚੂਲੀ ਆਹ ਹੈ ਪਾਣੀ ਦੀ, ਚੈੱਕ ਕਰ ਲਓ ਜੀ, ਆਹ ਚੂਲੀ ਪਾਣੀ ਦੀ, ਹਨਾ। ਐਡਾ ਵੱਡਾ ਤਲਾਬ ਆ ਤੇ ਬਹੁਤ ਸੋਹਣਾ ਬਣਿਆ ਹੋਇਆ ਮੰਦਿਰ, ਤੇ ਸਾਰਿਆਂ ਨੇ ਵਧੀਆ ਫੋਟੋਆਂ ਵਗੈਰਾ ਵੀ ਕਰਾਈਆਂ ਇੱਥੇ, ਹਨਾ। ਤੇ ਸ਼ਰਧਾ ਭਾਵਨਾ ਨਾਲ ਉੱਥੇ ਮੱਥਾ ਟੇਕਿਆ। ਉਸ ਤੋਂ ਬਾਅਦ ਫਿਰ ਆ ਗਏ ਅਸੀਂ ਬਾਜ਼ਾਰ ਦੇ ਵਿੱਚ। ਉਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਰੰਗ, ਨਾ ਨਾ ਕੀ ਉਹਦਾ ਰੰਗ ਹੀ ਰੰਗ ਸਾਰੇ ਪਾਸੇ। ਇੱਧਰਲੇ ਪਾਸੇ ਸਾਡਾ ਮਲੂਕੇ ਵਾਲਾ ਸਰਪੰਚ, ਸਾਡੇ ਭਰਾ ਸਾਰੇ ਨਾਲ ਸੀਗੇ। ਉਸ ਤੋਂ ਬਾਅਦ ਟੋਲੀਆਂ ਸਾਡੀਆਂ ਅੱਡੋ ਅੱਡੀ ਬਣ ਗਈਆਂ ਤੇ ਮੈਂ ਤੇ ਸਰਪੰਚ ਤੇ ਸਰਜੀਤ ਬਾਈ ਸੀ ਤਿੰਨੇ ਇੱਕ ਪਾਸੇ ਰਹਿ ਗਏ ਤੇ ਸੰਧੂ ਬਾਈ ਕੋਠਾ ਗੁਰੂ ਕਾਲਾ ਬਾਈ। ਇੱਧਰਲੇ ਪਾਸੇ ਅਸੀਂ ਫੇਰ ਅੰਦਰ ਨੂੰ ਘੁਸਣ ਦੀ ਕੋਸ਼ਿਸ਼ ਕੀਤੀ, ਪਰ ਇੱਧਰਲੇ ਪਾਸੇ ਜਿਹੜਾ ਮਤਲਬ ਰਸ਼ ਬਹੁਤ ਸੀਗਾ, ਕਿਉਂਕਿ ਇੱਧਰ ਪਾਸੇ ਲੱਠ ਮਾਰ ਚੱਲਣੀ ਸੀ। ਹੁਣ ਉੱਥੋਂ ਦੀ ਵਿਧੀ ਬਣੀ ਹੋਈ ਹੈ ਹਨਾ, ਜਿਹੜੀ ਮਤਲਬ ਕਿ ਲੱਠ ਪੈਂਦੀ ਹੈ, ਪਰ ਜਿਹੜੇ ਉੱਥੋਂ ਦੇ ਮੁੰਡੇ ਹੁੰਦੇ ਆ ਹਨਾ, ਜਿਵੇਂ ਕ੍ਰਿਸ਼ਨ ਭਗਵਾਨ ਜੀ ਦਾ ਪਿੰਡ ਹੈ। ਇੱਧਰ ਪਾਸੇ ਸਾਡਾ ਸਰਜੀਤ ਰੁਲ ਗਿਆ ਬਈ ਮੇਰਾ ਭਰਾ ਹੈ, ਤੇ ਫਿਰ ਕਹਿੰਦਾ ਆਓ ਜੀ ਮੇਰੇ ਨਾਲ ਫੋਟੋ ਕਰਾਓ। ਇੱਕ ਅੰਗਰੇਜ਼ਣੀ ਨਾਲ ਹੱਥ ਕੀਤਾ ਭਰਾ ਨੇ, ਸਭ ਉਹਨਾਂ ਨੇ ਗੱਲ ਜੀ ਨਹੀਂ ਕਰੀ। ਸਰਜੀਤ ਸਾਡਾ ਭਰਾ ਕਹਿੰਦਾ ਕੋਈ ਨਹੀਂ, ਅਸੀਂ ਗਾਂਹ ਕਰਾ ਲਾਂਗੇ ਫੋਟੋ, ਬੜੀ ਖਾਸ ਗੱਲ ਹੈ। ਰੰਗ ਦੇਖਦੇ ਇੱਧਰ ਲੱਠ ਮਾਰ ਚੱਲ ਪਈ ਜੀ, ਲੱਠ ਮਾਰ ਦੇਖ ਰਹੇ ਹੋ। ਉੱਪਰਲੇ ਪਾਸੇ ਵੀਡੀਓ ਬਣਾਈ ਹੈਗੀ, ਉੱਧਰਲੇ ਪਾਸੇ bapu Jaskaran Shah ji ਦੇ ਜਿਹੜੇ ਭਰਾ ਬਣੇ ਹੋਏ ਆ ਕੁਝ ਸਾਡੇ ਉੱਧਰਲੇ ਪਾਸੇ ਜਿਹੜੇ ਭਰਾ ਬੈਠੇ ਹਨ, ਬਾਪੂ ਜੀ ਨੂੰ ਬੜਾ ਅਦਬ ਸਤਿਕਾਰ ਪਿਆਰ ਕਰਦੇ ਆ। ਤੇ ਉਹਨਾਂ ਦੇ ਉੱਪਰ ਕੋਠੇ ਦੇ ਉੱਤੇ ਚੜ੍ਹ ਕੇ ਸਾਰੇ ਜਿਹੜਾ ਫੈਮਿਲੀ ਪਰਿਵਾਰ ਸੀਗਾ ਸਾਰਾ ਉੱਪਰ ਬੈਠਾ ਹੋਇਆ ਸੀਗਾ। ਉੱਪਰੋਂ ਵੀਡੀਓ ਬਣਾਈਆਂ, ਇੱਧਰ ਲੱਠ ਮਾਰ ਚੱਲ ਰਹੀ। ਤੁਸੀਂ ਦੇਖੋ ਇੱਕ ਬੰਦਾ ਨੀਚੇ ਤੇ ਉੱਤੋਂ ਲੇਡੀਜ਼ ਕਿਵੇਂ ਡਾਂਗਾ ਭਰਾ ਰਹੀਆਂ। ਇਹ ਡਾਂਗਾ ਇਸ ਕਰਕੇ ਇੱਥੇ ਸ਼ਰਾਰਤੀ ਮਤਲਬ ਥੋੜ੍ਹੀ ਥੋੜ੍ਹੀ ਚੁਲਬੁਲੇ ਸ਼ਰਾਰਤਾਂ ਚੱਲਦੀਆਂ, ਜਾਣੀ ਕਿ ਜਿਹੜੇ ਹੁਣ ਇਸ ਟਾਈਮ ਰਾਧਾ ਮਾਂ ਦੇ ਦਰਬਾਰ ਤੋਂ ਪਿੰਡ ਤੋਂ ਆਏ ਹੋਏ ਬੰਦੇ ਇੱਥੇ ਕੋਈ ਸ਼ਰਾਰਤ ਕਰਦੇ ਆ ਹਨਾ, ਤੇ ਜਿਹੜੀਆਂ ਇੱਥੋਂ ਦੀਆਂ ਔਰਤਾਂ ਫਿਰ ਉਹਨਾਂ ਤੇ ਡਾਂਗਾ ਭਰਾਉਂਦੀਆਂ ਜਦੋਂ ਇਹ ਝੇਡਾ ਕਰਦੇ ਆ। ਆਪਾਂ ਪੰਜਾਬੀ 'ਚ ਆਪਣੇ ਪੰਜਾਬੀ ਝੇਡਾ ਕਹਿੰਦੇ ਵੀ ਝੇਡਾ ਕਰਦੇ ਆ। ਤੇ ਹੁਣ ਦੂਸਰਾ ਭਰਾ ਵਾ, ਹੁਣ ਇਹਦੀ ਵਾਰੀ, ਹੁਣ ਇਹਨਾਂ ਤੇ ਡਾਂਗਾ ਪੈਣਗੀਆਂ। ਚਲੋ ਵੀ ਕਰ ਦੋ ਸ਼ੁਰੂ, ਦੇ ਡਾਂਗ ਤੇ ਡਾਂਗ ਵਰਦੀ ਦੇਖੋ ਤੁਸੀਂ ਹੈਂ, ਇੱਦਾਂ ਵਰਦੀਆਂ ਡਾਂਗਾਂ ਇੱਥੇ। ਇਹ ਚੀਜ਼ ਦਾ ਰੱਖਿਆ ਧਿਆਨ। ਤੇ ਤੁਹਾਨੂੰ ਅੱਗੇ ਅੱਗੇ ਹੋਰ ਦਿਖਾਉਂਦੇ ਆ ਰੰਗ। ਵੇਖੋ ਪਰਤੀਆਂ ਡਾਂਗਾਂ ਥੋੜ੍ਹੀਆਂ ਤੇਜ਼ ਹੋ ਗਈਆਂ, ਡਾਂਗ ਤੇ ਡਾਂਗ, ਠਾਹ ਡਾਂਗ ਠਾਹ ਡਾਂਗ ਦੇ ਡਾਂਗ ਤੇ ਡਾਂਗ ਪੈਂਦੀ, ਵੇਖੋ ਡਾਂਗਾਂ ਹੈ। ਜੇ ਕਿਤੇ ਸਾਡੇ ਵਾਲਾ ਪੰਜਾਬੀ ਥੱਲੇ ਆ ਜੇ ਧੱਕੇ ਤੇ ਮੇਰੇ ਹਿਸਾਬ ਨਾਲ ਮਾਰ ਦੇਣੀਆਂ ਕੁੱਟ ਕੁੱਟ ਕੇ। ਦੇਖ ਡਾਂਗ ਵਰਦੀ ਫਿਰ ਹੈ, ਡਾਂਗ ਤੇ ਡਾਂਗ ਠਾਹ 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 ਹੁੰਦੀ ਆ ਡਾਂਗ ਹੈ। ਦੇਖੀ ਚਲੋ ਅੱਗੇ ਅੱਗੇ ਕੀ ਹੁੰਦਾ, ਤੁਹਾਨੂੰ ਅੱਗੇ ਅੱਗੇ ਹੋਰ ਦਿਖਾਉਂਦੇ ਹਾਂ। ਬਹੁਤ ਸੋਹਣਾ ਰੰਗ ਆ ਉੱਥੋਂ ਦਾ। ਇਹ ਕ੍ਰਿਸ਼ਨ ਭਗਵਾਨ ਜੀ ਦੇ ਪਿੰਡ ਦੀਆਂ ਵੀਡੀਓ ਆਈਆਂ, ਤੇ ਤੁਹਾਨੂੰ ਜਿੱਦਾਂ ਪਹਿਲਾਂ ਵੀ ਦਿਖਾਇਆ ਸੀ ਰਾਧਾ ਮਾਤਾ ਦੇ ਪਿੰਡ ਦੀਆਂ, ਜਾਣੀ ਕਿ ਬਰਸਾਨਾ ਦੀਆਂ। ਤੇ ਇਸ ਤੋਂ ਬਾਅਦ ਫਿਰ ਆਪਾਂ ਫੇਰ ਬਾਜ਼ਾਰ ਦੇ ਵਿੱਚ ਵੜ ਕੇ ਤੇ ਇੱਧਰਲੇ ਪਾਸੇ ਸਾਡੀਆਂ ਭੈਣਾਂ ਉੱਥੇ ਜਿਹੜੀਆਂ ਰਾਧਾ ਰਾਣੀਆਂ ਬਣ ਕੇ ਆਈਆਂ, ਤੇ ਉਹ ਫਿਰ ਵੱਖਰੇ ਵੱਖਰੇ ਢੋਲ ਤੇ ਠੁਮਕੇ ਚੱਲ ਰਹੇ ਹਨ। ਇੱਧਰਲੇ ਪਾਸੇ ਸਾਰੇ ਇੰਜੋਏ ਕਰਦੇ ਆ, ਕਿਸੇ ਨਾਲ ਕੋਈ ਲੈਣ ਦੇਣ ਨਹੀਂ ਗਾ ਤੇ ਕੋਈ ਇੱਥੇ ਹੇਰਫੇਰ ਨਹੀਂ ਗੀ, ਬਸ ਸਾਰੇ ਲੋਕ ਇੰਜੋਏ ਕਰਦੇ ਆ ਇੱਥੇ ਹਨਾ। ਤੇ ਰੰਗ ਆ ਜਿਹੜਾ ਉੱਪਰੋਂ ਮੁੱਠੀਆਂ ਭਰ ਕੇ ਸੁੱਟਦੇ ਆ, ਦੇਖੋ ਤੁਸੀਂ ਹਨਾ। ਕਿਸੇ ਨੇ ਵੀ ਕੋਈ ਐ ਨਹੀਂ ਵੀ ਲੇਡੀਜ਼ ਨੂੰ ਮਸਲਾ ਨਹੀਂ ਜਿੱਦਾਂ ਆਪਣੇ ਅੰਦਰ ਕਰਦੇ ਵੀ ਲੇਡੀਜ਼ ਨੂੰ ਫੜ ਲਿਆ ਤੇ ਰੰਗੋ ਰੰਗ ਕਰਤਾ, ਇੱਦਾਂ ਨਹੀਂ ਹਨਾ। ਦੂਰੋਂ ਰੰਗ ਸਿੱਟਣਾ ਗਾ, ਰੰਗ ਫਿਰ ਭਾਵੇਂ ਸਿਰ 'ਚ ਪਵੇ ਢੂਈ 'ਚ ਪਵੇ ਹਨਾ। ਸੰਗਤਾਂ ਜਾ ਰਹੀਆਂ ਹੁਣ ਵਾਪਸੀ ਕਰ ਦਿੱਤੀ ਹੈ, ਸਾਰੇ ਲੱਠ ਮਾਰ ਖੇਡ ਕੇ ਆਏ ਹੋਏ ਆ ਉੱਧਰਲੇ ਪਾਸੇ, ਤੇ ਬਹੁਤ ਸਾਰੇ ਅੰਗਰੇਜ਼ ਵੀ ਇੱਥੇ ਆਏ ਹੋਏ ਸੀ। ਸਰਜੀਤ ਸਾਡੇ ਭਰਾ ਦੀ ਲੈ ਕੇ ਫੋਟੋ ਖਿੱਚ ਕੇ, ਸਰਜੀਤ ਕਹਿੰਦਾ ਵੀ ਬਾਈ ਫੋਟੋ ਤਾਂ ਆਪਣੀ ਆਪ ਦੀ ਆਪ ਖਿੱਚਦੇ, ਆਪਾਂ ਨੂੰ ਕਹਿਣ ਦੀ ਕੀ ਲੋੜ ਹੈ ਹਨਾ। ਆਹ ਲੱਠ ਮਾਰ ਸਾਡੇ ਭਰਾ ਉਧਰ ਡੰਡਾ ਪਿਆ ਹੁਣ ਭਰਾ ਦੇ ਤੇ ਵੇਖ ਹੁਣ ਕੋਡਾ ਕੋਡਾ ਹੈ ਤੁਰਦਾ ਹੈ ਜਾਂਦੇ ਵੇਖ ਕਿੱਦਾਂ।
ਸਾਰੇ ਲੱਠ ਖੇਡ ਕੇ ਆਏ ਆ, ਲੱਠ ਮਾਰ।
ਸਾਹਮਣੇ ਤੁਸੀਂ ਦੇਖ ਰਹੇ ਹੋ ਕ੍ਰਿਸ਼ਨ ਭਗਵਾਨ ਜੀ ਦਾ ਮੰਦਿਰ ਹੈ, ਉੱਥੋਂ ਤੱਕ ਸਿੱਧੀ ਚੜ੍ਹਾਈ ਹੈ ਜੀ ਹਨਾ।
ਆ ਜਿਹੜੇ ਲੱਠ ਵੜੇ ਹੋਏ ਆ, ਲੱਠ ਕਹਿੰਦੇ ਆਪਣੇ ਡਾਂਗ ਕਹਿੰਦੇ ਡਾਂਗ ਡੂੰਗ ਚਲਾ ਰਹੇ ਆ, ਇਹ ਡਾਂਗ ਡੂੰਗ ਚਲਾ ਰਹੇ ਆ।
ਤੇ ਚੜ੍ਹਨਾ ਤਾਂ ਚਲੋ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਸੌਖਾ ਤੇ ਪਰ
ਬਹੁਤ ਵਧੀਆ। ਸਾਹਮਣੇ ਉਹ ਕ੍ਰਿਸ਼ਨ ਭਗਵਾਨ ਜੀ ਦਾ।